ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਕੱਟ ਪੀਸਾਂ ਦੀ ਇੱਕ ਨਵੀਂ ਵੀਡੀਓ। ਇਸ ਵੀਡੀਓ ਦੇ ਵਿੱਚ ਤੁਹਾਨੂੰ ਮਾਲ ਦਿਖ ਹੀ ਰਿਹਾ ਹੋਊਗਾ ਜੀ। ਸਾਡੇ ਕੋਲ ਆਇਆ ਪੰਜ ਪਾਰਸਲ ਜੀ, ਪ੍ਰਿੰਸਸ ਕੱਟ ਪੀਸ, ਏਕੇ ਟੈਕਸ ਦੀ ਪ੍ਰਿੰਸਸ ਕਾਟਨ ਦੇ ਆਇਆ ਕੱਟ ਪੀਸ ਜੀ। ਪੰਜ ਪਾਰਸਲ ਹੈ ਜੀ ਤੇ ਸਮਾਂ ਰੱਖਿਆ ਗਿਆ ਜੀ ਕੱਲ੍ਹ ਦਾ ਜੀ ਓਪਨ ਕਰਨ ਦਾ, 5 ਜੁਲਾਈ ਨੂੰ, ਦਿਨ ਸ਼ੁੱਕਰਵਾਰ ਨੂੰ ਸਵੇਰੇ 8 ਵਜੇ ਤੋਂ ਲੈ ਕੇ ਜੀ ਮੋਸਟਲੀ ਸਾਰਾ ਦਿਨ ਕੱਲ੍ਹ ਕੱਟ ਪੀਸ ਮਿਲਣਗੇ, ਕਿਉਂਕਿ ਸਾਡੇ ਕੋਲ ਪੰਜ ਪਾਰਸਲ ਹੈ ਜੀ। ਤੇ ਤੁਸੀਂ ਸਵੇਰੇ 8 ਵਜੇ ਤੋਂ ਆ ਕੇ ਕੱਟ ਪੀਸ ਖਰੀਦ ਸਕਦੇ ਹੋ ਜੀ। ਪ੍ਰਿੰਸਸ ਕਲੈਕਸ਼ਨ ਦੇ ਕੱਟ ਪੀਸ ਜੀ 100 ਰੁਪਏ ਮੀਟਰ ਦੇ ਵਿੱਚ ਦਿੱਤੇ ਜਾਣਗੇ, 5 ਮੀਟਰ 500 ਦਾ ਜੀ। ਤੇ ਕੰਪਨੀ ਨੇ ਇਸ ਵਾਰ ਇੱਕ ਸਾਨੂੰ ਵੱਡੀ ਕੱਟ ਭੇਜੀ ਹੈ ਜੀ ਕੱਟ ਪੀਸਾਂ ਦੀ, ਸਿਰਫ ਜਿਨ੍ਹਾਂ ਦਾ ਕੱਟ ਸਿਰਫ 5 ਮੀਟਰ ਹੀ ਹੈ ਜੀ, ਉਹ ਥੋੜ੍ਹਾ ਜਿਹਾ ਮਾਲ ਆਇਆ ਜੀ, ਉਹ ਵੀ ਅਸੀਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਸ਼ੋਅ ਕਰਾਂਗੇ। ਬਾਕੀ ਮੋਸਟਲੀ 1, 2, 3, 4, 4.5 ਮੀਟਰ ਦੇ ਕੱਟ ਪੀਸ ਤੁਸੀਂ ਦੇਖ ਸਕਦੇ ਹੋ। ਇੱਕ ਛੋਟਾ ਜਿਹਾ ਪਾਰਸਲ ਹੈ ਜੀ, ਉਹ ਕੰਪਨੀ ਨੇ 5 ਮੀਟਰ ਦਾ ਭੇਜਿਆ ਸਾਨੂੰ ਜੀ, ਤੇ ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ। ਹਾਂਜੀ, ਤੇ ਕੋਈ Online customer ਲਈ ਇੱਕ ਅੱਜ ਆਫਰ ਹੈ ਜੀ। Online ਦੇ ਵਿੱਚ ਤੁਸੀਂ ਕੱਟ ਪੀਸ ਖਰੀਦਣਾ ਚਾਹੁੰਦੇ ਹੋ ਜੀ, ਸਿਰਫ ਜੋ 5 ਮੀਟਰ ਵਾਲੀ ਕੱਟ ਅਸੀਂ ਤੁਹਾਨੂੰ ਦਿਖਾਵਾਂਗੇ ਜੀ, ਉਹਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। 5 ਮੀਟਰ ਦਾ ਸੂਟ 500 ਦਾ ਹੀ ਪੈਣਾ ਹੈ ਜੀ, ਪ੍ਰਿੰਸਸ ਕਲੈਕਸ਼ਨ ਦਾ ਜੀ। ਤੇ ਤੁਹਾਨੂੰ ਅਸੀਂ ਦਿਖਾਵਾਂਗੇ। ਸਭ ਤੋਂ ਪਹਿਲਾਂ ਤੇ ਅਸੀਂ ਤੁਹਾਨੂੰ ਮੇਨ ਕੱਟ ਪੀਸ ਸ਼ੁਰੂ ਕਰਦੇ ਹਾਂ ਜੀ, ਜੋ 2.5 3 ਪਲੱਸ ਦੀ ਕੱਟ ਹੁੰਦੀ ਹੈ ਜੀ। ਆਹ ਦੇਖ ਸਕਦੇ ਹੋ, 2.5 3, ਇਸ ਤੋਂ ਉੱਤੇ ਦੀ ਕੱਟ ਹੋਊਗੀ ਇਸ ਨਗ ਦੇ ਵਿੱਚ। 2.5, 3, 3.5, 4, 4.5, 4.75 ਤੇ 5 ਮੀਟਰ ਦੇ ਹੋਣਗੇ ਇਸ ਦੇ ਵਿੱਚ ਕੱਟ ਪੀਸ ਜੀ। ਹਾਂਜੀ, ਜੋ ਇਹ ਪਾਰਸਲ ਆਇਆ ਜੀ, ਤੁਸੀਂ ਦੇਖ ਹੀ ਸਕਦੇ ਹੋ, ਇਸ ਦੇ ਵਿੱਚ 1.5 ਮੀਟਰ ਤੋਂ 2 ਮੀਟਰ ਤੱਕ ਦੇ ਹੋਣਗੇ ਕੱਟ ਪੀਸ ਜੀ। ਤੇ ਆਪਾਂ ਤੁਹਾਨੂੰ ਵੱਡੇ ਕੱਟ ਪੀਸ ਵਾਲੀ ਗੱਠ ਖੋਲ੍ਹ ਕੇ ਦਿਖਾ ਰਹੇ ਹਾਂ ਜੀ। ਜੋ ਵੱਡੇ ਕੱਟ ਪੀਸਾਂ ਵਾਲੀ ਗੱਠ ਹੈ ਜੀ, ਇਹ ਅਸੀਂ ਤੁਹਾਨੂੰ ਓਪਨ ਕਰ ਰਹੇ ਹਾਂ ਜੀ। ਤੇ ਸਮਾਂ ਜ਼ਰੂਰ ਨੋਟ ਕੀਤਾ ਜਾਵੇ ਜੀ। ਸਵੇਰੇ ਕੱਲ੍ਹ 8 ਵਜੇ ਤੋਂ ਲੈ ਕੇ ਜੀ ਸਾਰਾ ਦਿਨ ਜੀ ਕੱਟ ਪੀਸ ਦਿੱਤੇ ਜਾਣਗੇ ਜੀ, 5 ਜੁਲਾਈ ਨੂੰ ਜੀ, ਦਿਨ ਸ਼ੁੱਕਰਵਾਰ ਨੂੰ ਸਵੇਰੇ 8 ਵਜੇ ਜੀ। ਹਾਂਜੀ, ਓਪਨ ਕਰ ਰਹੇ ਹਾਂ ਜੀ ਮਾਲ। ਇੱਕ ਸਪੈਸ਼ਲ ਕੰਪਨੀ ਨੇ ਸਾਨੂੰ ਪਾਰਸਲ ਭੇਜਿਆ ਜੀ 5-5 ਮੀਟਰ ਵਾਲੀ ਕੱਟ ਦਾ ਜੀ। ਉਸ ਦਾ ਰੇਟ ਵੀ ਸੇਮ ਹੈ ਜੀ, 100 ਰੁਪਏ ਮੀਟਰ। 5 ਮੀਟਰ ਦਾ ਸੂਟ ਜੀ 500 ਰੁਪਏ ਦਾ ਜੀ।
ਹਾਂਜੀ, ਰੁਕ ਜਾਓ। customer ਨੂੰ ਡਿਜ਼ਾਈਨ ਦਿਖਾ ਦਿੱਤੇ ਹਨ ਜੀ ਪ੍ਰਿੰਸੈਸ ਕਲੈਕਸ਼ਨ ਦੇ। ਬਹੁਤ ਸੋਹਣੀ ਕਲੈਕਸ਼ਨ ਜੀ, ਨਵੇਂ ਡਿਜ਼ਾਈਨ ਇਹਨਾਂ ਨੇ ਲਾਂਚ ਕੀਤੇ ਆ ਜੀ, ਤੇ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ ਜੀ ਪ੍ਰਿੰਸੈਸ ਕਲੈਕਸ਼ਨ ਦੇ। ਇਹ ਖਾਦੀ ਕਾਟਨ ਦੇ ਉੱਤੇ ਹੈ ਜੀ ਸਾਰਾ ਕੱਪੜਾ ਜੀ। ਆਹ ਦੇਖ ਸਕਦੇ ਹੋ, ਵਿੱਚ ਲਾਈਨਸ ਆ ਰਹੀ ਹੈ। ਬਿਲਕੁਲ ਨਵੇਂ ਕੱਪੜੇ ਆਏ ਆ ਜੀ ਇਸ ਵਾਰ ਏਕੇ ਟੈਕਸ ਦੇ ਮਾਲ ਦੇ ਵਿੱਚ ਜੀ, 100 ਰੁਪਏ ਮੀਟਰ ਦੇ ਵਿੱਚ ਜੀ। ਕੱਲ੍ਹ ਨੂੰ ਹਰ ਕੋਈ ਜਾਣਾ ਵਿਜ਼ਿਟ ਕਰ ਸਕਦਾ ਜੀ, ਦੁਕਾਨਦਾਰ, ਆਮ customer, ਜਿਨ੍ਹਾਂ ਨੇ ਵੀ ਮਾਲ ਖਰੀਦਣਾ ਹੈ ਜੀ ਪ੍ਰਿੰਸੈਸ ਕਲੈਕਸ਼ਨ ਦਾ, ਉਹ ਵੀ ਕੱਟ ਪੀਸਾਂ ਦੇ ਵਿੱਚੋਂ ਬਹੁਤ ਹੀ ਘੱਟ ਰੇਟ ਦੇ ਉੱਤੇ, ਉਹ ਕੱਲ੍ਹ ਵਿਜ਼ਿਟ ਕਰ ਸਕਦਾ ਹੈ ਜੀ 5 ਜੁਲਾਈ ਨੂੰ ਜੀ, ਸ਼ੁੱਕਰਵਾਰ ਨੂੰ ਸਵੇਰੇ 8 ਵਜੇ। ਤੇ ਤੁਸੀਂ ਡਿਜ਼ਾਈਨ ਚੈੱਕ ਕਰ ਲਓ ਜੀ। ਡਿਜ਼ਾਈਨ ਆਇਆ ਬਹੁਤ ਹੀ ਫੈਂਟੈਸਟਿਕ ਤੇ ਕੱਪੜਾ ਵੀ ਬਹੁਤ ਹੀ ਸੋਹਣਾ ਜੀ। ਇਹ ਸਾਰਾ ਨਵਾਂ ਫੈਬਰਿਕ ਹੈ ਜੀ ਜੋ ਇਹ ਤੁਹਾਨੂੰ ਦਿਖਾ ਰਹੇ ਹਾਂ ਜੀ। ਹਾਂਜੀ, ਆਹ ਦੇਖ ਸਕਦੇ ਹੋ ਜੀ ਤੁਸੀਂ, ਵਿੱਚ ਖਾਦੀ ਕਾਟਨ ਦੇ ਕੱਟ ਪੀਸ ਜੀ, ਨਵੇਂ ਸੋਹਣੇ ਸੋਹਣੇ ਨਵੇਂ ਨਵੇਂ ਪ੍ਰਿੰਟ ਜੀ ਤੁਹਾਨੂੰ ਮਿਲ ਜਾਣਗੇ ਜੀ ਕੱਟ ਪੀਸਾਂ ਦੇ ਵਿੱਚੋਂ ਜੀ। ਮੋਸਟਲੀ ਵੱਡੀ ਕੱਟ ਅਸੀਂ ਤੁਹਾਨੂੰ ਅੱਜ ਓਪਨ ਕਰਕੇ ਦਿਖਾ ਰਹੇ ਹਾਂ ਜੀ ਕੱਟ ਪੀਸਾਂ ਦੇ ਵਿੱਚ ਜੀ, 100 ਰੁਪਏ ਮੀਟਰ ਦੇ ਵਿੱਚ ਜੀ, 100 ਰੁਪਏ ਮੀਟਰ, 5 ਮੀਟਰ 500। ਆ ਦੇਖ ਸਕਦੇ ਹੋ ਜੀ ਡਿਜ਼ਾਈਨ ਤੁਸੀਂ। ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਕਰ ਦਿਓ ਸ਼ੇਅਰ ਜੀ। ਆ ਸਾਰੇ ਕੱਟ ਪੀਸ ਹੈ ਜੀ ਪ੍ਰਿੰਸੈਸ ਕਲੈਕਸ਼ਨ ਦੇ ਜੀ। ਆ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ, ਕਿੰਨਾ ਸੋਹਣਾ ਡਿਜ਼ਾਈਨ ਹੈ ਜੀ। ਇਹ ਮਾਲ ਕੱਟ ਪੀਸਾਂ ਦੇ ਵਿੱਚ ਆਪਣੇ ਕੋਲ ਅਵੇਲੇਬਲ ਹੈ ਜੀ। ਤੇ ਤੁਸੀਂ ਆਹ ਡਿਜ਼ਾਈਨ ਦੇਖ ਸਕਦੇ ਹੋ, ਇਸ ਡਿਜ਼ਾਈਨ ਦੀ ਬਹੁਤ ਜ਼ਿਆਦਾ ਮੰਗ ਰਹਿਣੀ ਹੈ ਜੀ ਕੱਲ੍ਹ। ਆਹ ਤੁਸੀਂ ਦੇਖ ਸਕਦੇ ਹੋ, ਇਹ ਪੂਰਾ ਮੁੱਠਾ ਹੀ, ਪੂਰਾ ਬੰਡਲ ਹੀ ਜੋ ਇਹ ਇਸ ਡਿਜ਼ਾਈਨ ਦਾ ਆਇਆ ਹੈ ਜੀ। ਤੇ ਇਸ ਦੇ ਵਿੱਚ ਤੁਹਾਨੂੰ ਇਸ ਗੱਠ ਦੇ ਵਿੱਚ ਇੱਕ ਚੀਜ਼ ਤੁਹਾਨੂੰ ਸਪੈਸ਼ਲ ਦੇਖਣ ਨੂੰ ਮਿਲੂਗੀ, ਜੋ ਸੀਰਤ ਨੰਬਰ ਆ ਰਿਹਾ ਜੀ, 1000 ਦਾ ਸੂਟ ਹੈ ਜੀ ਇਹ, ਜੋ ਇਹ ਵੀ 100 ਰੁਪਏ ਮੀਟਰ ਦੇ ਵਿੱਚ ਦਿੱਤਾ ਜਾਊਗਾ ਜੀ। ਤੁਸੀਂ ਆਹ ਦੇਖ ਚੈੱਕ ਕਰ ਸਕਦੇ ਹੋ ਜੀ, ਇਸ ਦੇ ਵਿੱਚ ਵਰਕ ਕੀਤਾ ਹੁੰਦਾ ਹੈ ਜੀ, ਆਰੀ ਵਰਕ ਜੀ। ਸ਼ਰਟ ਇਹ ਮੈਚਿੰਗ ਸੂਟ 1000 ਰੁਪਏ ਦਾ ਹੁੰਦਾ, ਪਰ ਕੱਟ ਪੀਸ ਹੈ ਜੇ 5 ਮੀਟਰ 500 ਦਾ ਹੀ ਦਿੱਤਾ ਜਾਣਾ ਜੀ। customer ਦਾ ਹੋਣਾ ਫਾਇਦਾ ਜੀ। ਤੇ ਕੱਲ੍ਹ ਵਿਜ਼ਿਟ ਕਰ ਲਿਓ ਜੀ। ਆਹ ਪਲੇਨ ਫੈਬਰਿਕ ਦੇ ਕੱਟ ਪੀਸ ਆਏ ਜੀ, ਨਾਲ ਤੁਸੀਂ ਮੈਚਿੰਗ ਕਰਕੇ ਇਹਨਾਂ ਨਾਲ ਜੀ ਆਪਦਾ ਪੂਰਾ ਮੈਚਿੰਗ ਕਰਕੇ ਸੂਟ ਬਣਾ ਸਕਦੇ ਹੋ ਜੀ। ਤੇ ਆਹ ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ। ਮਤਲਬ ਸਾਰਾ ਅਲਟੀਮੇਟ ਮਾਲ ਹੈ ਜੀ, ਬਹੁਤ ਸੋਹਣਾ ਮਾਲ ਹੈ ਜੀ। ਕੱਲ੍ਹ ਜ਼ਰੂਰ ਵਿਜ਼ਿਟ ਕਰੋ ਜੀ। ਕੱਟ ਪੀਸਾਂ ਦਾ ਬਹੁਤ ਹੀ ਸੋਹਣਾ ਮਾਲ ਆਇਆ ਜੀ ਅੱਜ। ਤੇ ਹਾਂਜੀ, ਜੋ ਸਾਡੇ ਕੋਲ 5 ਮੀਟਰ ਕੱਟ ਹੈ ਜੀ, ਇਸ ਦੀ ਅਸੀਂ Online ਡਿਲੀਵਰੀ ਦੇ ਰਹੇ ਹਾਂ ਜੀ। ਇਸ ਮਾਲ ਦੀ ਅਸੀਂ Online ਡਿਲੀਵਰੀ ਨਹੀਂ ਦੇ ਰਹੇ ਜੀ।
ਜੋ ਇਹ ਮਾਲ ਦਿਖਾਵਾਂਗੇ ਜੀ 5 ਮੀਟਰ ਕੱਟ ਵਾਲਾ ਜੀ, ਇਹ ਸਾਰੀ 5 ਮੀਟਰ ਦੀ ਕੱਟ ਰਹੂਗੀ ਜੀ, 500 ਦੇ ਵਿੱਚ ਦਿੱਤੀ ਜਾਊਗੀ। ਪ੍ਰਿੰਸੈਸ ਕਲੈਕਸ਼ਨ ਜੀ, ਤੁਸੀਂ ਨੋਟ ਜ਼ਰੂਰ ਕੀਤਾ ਜਾਵੇ ਜੀ, ਪ੍ਰਿੰਸੈਸ ਕਲੈਕਸ਼ਨ AK tax ਦਾ ਮਾਲ ਜੀ, 5 ਮੀਟਰ 500 ਦਾ ਦਿੱਤਾ ਜਾਊਗਾ ਜੀ। ਆ ਤੁਸੀਂ ਦੇਖ ਸਕਦੇ ਹੋ ਜੀ, ਪ੍ਰਿੰਸੈਸ ਕਲੈਕਸ਼ਨ ਡਿਜ਼ਾਈਨ ਆਇਆ ਬਹੁਤ ਹੀ ਅਤੀ ਸੁੰਦਰ ਜੀ। ਤੁਸੀਂ ਆਹ ਚੈੱਕ ਕਰ ਸਕਦੇ ਹੋ ਜੀ, ਮੈਂ ਤੁਹਾਨੂੰ ਵੀਡੀਓ 'ਚ ਦਿਖਾ ਰਿਹਾ, ਤੁਸੀਂ ਸਕਰੀਨਸ਼ਾਟ ਲੈਣਾ। ਸਿਰਫ 5 ਮੀਟਰ ਵਾਲੇ ਕੱਟ ਪੀਸਾਂ ਦੀ ਰਹੂਗੀ Online ਡਿਲੀਵਰੀ। ਬਾਕੀ ਤੁਸੀਂ ਆਹ ਜੋ ਪਹਿਲਾਂ ਦਿਖਾਇਆ ਕੱਟ ਪੀਸ ਜੀ, ਉਹ ਤੁਸੀਂ ਸ਼ੋਪ ਤੇ ਆ ਕੇ ਵਿਜ਼ਿਟ ਕਰਕੇ ਖਰੀਦ ਸਕਦੇ ਹੋ ਜੀ। ਇਹ ਸੀ ਪ੍ਰਿੰਸੈਸ ਕਲੈਕਸ਼ਨ ਦੇ 5 ਮੀਟਰ ਦੀ ਕੱਟ। ਆ ਤੁਸੀਂ ਚੈੱਕ ਕਰ ਸਕਦੇ ਹੋ ਜੀ, ਕਿੰਨੇ ਸੋਹਣੇ ਸੋਹਣੇ ਡਿਜ਼ਾਈਨ 5 ਮੀਟਰ ਦੇ ਵਿੱਚ ਤੁਹਾਨੂੰ ਪ੍ਰਿੰਸੈਸ ਕਲੈਕਸ਼ਨ ਦੇ ਮਿਲ ਜਾਣਗੇ ਜੀ। ਆਹ ਡਿਜ਼ਾਈਨ ਦੇਖੋ, ਬਿਲਕੁਲ ਹੀ ਨਵੇਂ ਜੀ। ਆਹ ਡਿਜ਼ਾਈਨ ਵੀ ਚੈੱਕ ਕਰ ਸਕਦੇ ਹੋ, ਇਹ ਡਿਜ਼ਾਈਨ ਵੀ। ਹਾਂਜੀ, ਇਹ ਸਾਰੇ ਆਏ ਆ ਜੀ 5 ਮੀਟਰ ਦੇ ਕੱਟ ਪੀਸ, ਦਿਖਾਈਓ। ਇਹਨਾਂ ਦੀ Online ਡਿਲੀਵਰੀ ਅਵੇਲੇਬਲ ਹੈ ਜੀ। ਜੋ ਪਹਿਲਾਂ ਅਸੀਂ ਕੱਟ ਪੀਸ ਸ਼ੋਅ ਕੀਤੇ, ਉਹਨਾਂ ਦੀ Online ਡਿਲੀਵਰੀ ਨਹੀਂ ਹੈ, ਕਿਉਂਕਿ ਉਹਨਾਂ ਦਾ ਸਾਨੂੰ ਪ੍ਰੋਪਰ ਮੀਟਰ ਨਹੀਂ ਪਤਾ ਕਿ ਉਹ ਕਿੰਨੇ ਮੀਟਰ ਦਾ ਪੀਸ ਹੈ ਜੀ। ਹਾਂਜੀ, ਇਹ ਸੀ ਕੱਟ ਪੀਸਾਂ ਦਾ ਮਾਲ ਜੀ। ਤੇ ਕੱਲ ਸਮਾਂ ਜ਼ਰੂਰ ਨੋਟ ਕੀਤਾ ਜਾਵੇ ਜੀ, ਕੱਲ ਕੀਤਾ ਜਾਊਗਾ ਜੀ ਓਪਨ ਸਵੇਰੇ 8 ਵਜੇ ਜੀ, 5 ਜੁਲਾਈ ਨੂੰ ਜੀ, ਦਿਨ ਸ਼ੁੱਕਰਵਾਰ ਨੂੰ। ਤੇ ਮਾਲ ਹੈਗਾ ਜੀ, ਤੁਸੀਂ ਦੇਖ ਹੀ ਸਕਦੇ ਹੋ, ਦੋ ਪਾਰਸਲ ਤਾਂ ਹੈਗੇ ਜੀ 2.5 ਮੀਟਰ 3 ਮੀਟਰ ਤੋਂ ਪਲੱਸ ਪੀਸਾਂ ਵਾਲੇ ਜੀ, ਦੋ ਪਾਰਸਲ ਹੈਗੇ ਆ 1.5 ਤੋਂ 2 ਮੀਟਰ ਦੇ ਪੀਸਾਂ ਵਾਲੇ ਜੀ, ਤੇ ਇੱਕ ਪਾਰਸਲ ਹੈਗਾ ਜੀ 5 ਮੀਟਰ ਦੇ ਪੀਸਾਂ ਵਾਲਾ ਜੀ। ਤੇ ਹਾਂਜੀ।
ਜ਼ਿਆਦਾ ਸਮਾਂ ਨਹੀਂ ਲੈਂਦਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ, thank you so much ਜੀ।